ਸੰਗਰੂਰ ਦੇ ਦਿੜਬਾ ਦੇ ਪਿੰਡ ਗੁੱਜਰਾਂ ਵਿਖੇ ਨਕਲੀ ਸ਼ਰਾਬ ਨਾਲ ਹੋਣ ਵਾਲੀਆਂ ਮੌਤਾਂ ਤੋਂ ਬਾਅਦ ਪਰਿਵਾਰ ਵਾਲਿਆਂ ਨਾਲ ਮਿਲਣ ਲਈ ਪੰਜ ਦਿਨਾਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਿੰਡ ਗੁੱਜਰਾਂ ਪਹੁੰਚੇ। ਉੱਥੇ ਹੀ ਉਹਨਾਂ ਨੇ ਪੀੜਤ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕੀਤਾ ਅਤੇ ਉਹਨਾਂ ਨੂੰ ਹੌਸਲਾ ਦਿੱਤਾ। ਪਿੰਡ ਦੀ ਸੱਥ ਦੇ ਵਿੱਚ ਖੜ੍ਹ ਕੇ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਪਰਿਵਾਰ ਵਾਲਿਆਂ ਨੂੰ ਪੰਜ ਪੰਜ ਲੱਖ ਰੁਪਏ ਦੀ ਸਹਾਇਕ ਰਾਸ਼ੀ ਦਿੱਤੀ ਗਈ ਹੈ। ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਗੁੱਜਰਾਂ ਗੁੱਜਰਾਂ ਪਿੰਡ ਦੇ ਵਿੱਚ ਜੋ ਤਰਾਸਦੀ ਹੋਈ ਹੈ ਪਿਛਲੇ ਦਿਨੀ, ਜਿਨ੍ਹਾਂ ਘਰਾਂ ਦੇ ਵਿੱਚ ਸੱਥਰ ਵਿਛੇ ਨੇ, ਮੈਂ ਉਹਨਾਂ ਪਰਿਵਾਰਾਂ ਨੂੰ ਮਿਲ ਕੇ ਆਇਆ। ਗਰੀਬ ਪਰਿਵਾਰ ਨੇ ਔਰ ਕਮਾਊ ਸੀ ਚਲੇ ਗਏ। ਹਾਂਜੀ, ਜਿਹੜੇ ਕਮਾਉਂਦੇ ਸੀ ਚਲੇ ਗਏ। ਕਿਸੇ ਦੇ ਬੱਚਾ ਤੀਜੀ ਕਲਾਸ 'ਚ ਹੈ, ਕਿਸੇ ਦਾ ਸੱਤਵੀਂ ਕਲਾਸ 'ਚ ਹੈ। ਮੈਨੂੰ ਖੁਸ਼ੀ ਹੁੰਦੀ ਜੇ ਮੈਂ ਕਿਸੇ ਖੁਸ਼ੀ ਦੇ ਪ੍ਰੋਗਰਾਮ 'ਚ ਗੁੱਜਰਾਂ ਹੁੰਦਾ, ਪਰ ਮੈਨੂੰ ਅਫਸੋਸ 'ਚ ਆਉਣਾ ਪੈ ਗਿਆ ਅੱਜ। ਬਹੁਤ ਮਾੜੀ ਗੱਲ ਹੋਈ ਹੈ, ਅਫਸੋਸ ਹੈ ਪਰਿਵਾਰਾਂ ਨਾਲ, ਸਾਰੇ ਪਿੰਡ ਨੂੰ ਅਫਸੋਸ ਹੈ। ਇੱਕੋ ਪਿੰਡ 'ਚ ਸੱਤ ਸੱਤ ਅੱਠ ਅੱਠ ਸਿਵੇ ਬਲਣ, ਇਹ ਆਪਾਂ ਆਪਣੇ ਘਰਾਂ 'ਚ ਦੀਵਾਲੀ ਨਹੀਂ ਮਨਾਈ ਜਾਂਦੀ। ਜੇ ਦੀਵਾਲੀ ਤੋਂ ਪਹਿਲਾਂ ਕੋਈ ਗੱਭਰੂ ਪੁੱਤ ਕਿਸੇ ਦਾ ਵੀ ਤੁਰ ਜੇ ਦੁਨੀਆ ਤੋਂ, ਦੀਵਾਲੀ ਨਹੀਂ ਮਨਾਉਂਦਾ ਸਾਰਾ ਪਿੰਡ, ਚੁੱਲ੍ਹਿਆਂ 'ਚ ਅੱਗ ਨਹੀਂ ਬਲਦੀ। ਸੋ ਬਹੁਤ ਮਾੜੀ ਗੱਲ ਹੋਈ ਹੈ, ਪਰ ਮੁੱਖ ਮੰਤਰੀ ਹਾਂ ਮੈਂ ਤੁਹਾਡਾ, ਮੇਰਾ ਫਰਜ਼ ਬਣਦਾ ਇਹਨਾਂ ਸਾਰੇ ਪਰਿਵਾਰਾਂ ਨੂੰ ਮੈਂ ਸੰਭਾਲੂੰਗਾ, ਇਹਨਾਂ ਦੇ ਬੱਚਿਆਂ ਨੂੰ ਪੜ੍ਹਾਊਂਗਾ, ਨੌਕਰੀਆਂ ਵੀ ਦੇਊਂਗਾ ਔਰ ਜੇ ਹੁਣ ਨੌਕਰੀ ਚਾਹੁੰਦੇ ਨੇ ਹੁਣ ਦੇ ਦਾਂਗੇ, ਜੇ ਪੜ੍ਹ ਕੇ ਚਾਹੁੰਦੇ ਨੇ ਪੜ੍ਹ ਕੇ ਦੇ ਦਾਂਗੇ। ਨਾਲ ਜਿਹੜੇ ਬੰਦਿਆਂ ਨੇ ਕੰਮ ਕੀਤਾ, ਆ ਪੁਲਿਸ ਖੜੀ ਹੈ, ਮੈਂ ਆਰਡਰ ਕਰਤਾ ਡੀਜੀਪੀ ਨੂੰ, ਜਿਹੜੇ ਬੰਦੇ ਦਸ ਤਾਂ ਫੜ ਲਏ, ਦਸ ਤਾਂ ਫੜ ਲਏ, ਹਾਂਜੀ ਸਰ, ਦਸ ਫੜ ਲਏ, ਹਾਂਜੀ ਦਸ ਫੜ ਲਏ, ਕਤਲ ਦਾ ਪਰਚਾ ਪਾਇਆ ਉਹਨਾਂ ਤੇ, ਕਤਲ ਦਾ ਤਿੰਨ ਸੌ ਦੋ ਲਾਈ ਆ ਉਹਨਾਂ ਤੇ, ਕਿਉਂਕਿ ਕਿਸੇ ਨੂੰ ਜ਼ਹਿਰ ਦੇ ਕੇ ਮਾਰਨਾ ਹੈ, ਇਹ ਹੱਤਿਆ ਹੈ, ਇਹ ਮੌਤ ਨਹੀਂ ਹੱਤਿਆ ਹੈ। ਇਹ ਗੱਲ ਮੈਂ ਹੀ ਬੋਲੀ ਸੀ ਜਦੋਂ ਗੁਰਦਾਸਪੁਰ ਕੋਲੇ ਡੇਢ ਸੌ ਬੰਦਾ ਮਰ ਗਿਆ ਸੀ, ਤਰਨ ਤਾਰਨ ਕੋਲੇ, ਕਿ ਇਹਤੇ ਪਰਚਾ ਪਾਉਣਾ ਚਾਹੀਦਾ ਤਿੰਨ ਸੌ ਦੋ ਦਾ। ਤਿੰਨ ਸੌ ਦੋ ਦਾ ਪਰਚਾ ਪਾਇਆ ਦਸਾਂ ਤੇ, ਤੇ ਨਾਲੇ ਅਸੀਂ ਹੋਰ ਦੇਖ ਰਹੇ ਇਕੱਲੇ ਜ਼ਿਲ੍ਹੇ 'ਚ ਨਹੀਂ ਕਰਦੇ, ਬਾਕੀ ਵੀ ਕਰਦੇ ਹੋਣੇ, ਗੈਂਗ ਹੋਊਗਾ ਪੂਰਾ। ਸੰਗਰੂਰ ਜ਼ਿਲ੍ਹੇ ਵਾਲੇ ਫੜੇ ਗਏ, ਕੀ ਪਤਾ ਫਿਰ ਵੀ ਕਰਦੇ ਹੋਣੇ, ਕੀ ਪਤਾ ਵੀ ਕਰਦੇ ਹੋਣੇ, ਕੀ ਪਤਾ ਤਰਨ ਤਾਰਨ ਕੰਨੀ ਵੀ ਇਹਨਾਂ ਦਾ ਗਰੁੱਪ ਹੋਵੇ। ਸਾਰੇ ਬੰਦੇ ਫੜਾਂਗੇ, ਤਿੰਨ ਸੌ ਦੋ ਦਾ ਪਰਚਾ ਹੋਊਗਾ, ਤਿੰਨ ਸੌ ਦੋ ਫਾਂਸੀ ਹੋਊਗੀ ਉਹਨਾਂ ਜਿਨ੍ਹਾਂ ਨੇ ਇਹਨਾਂ ਘਰਾਂ ਦੇ ਸੱਤਰ ਵਿਛਾਏ ਨੇ।
ਮੈਂ ਤੁਹਾਡੇ ਨਾਲ ਹਾਂ, ਹਰ ਵਕਤ ਤੁਹਾਡੇ ਨਾਲ ਹਾਂ। ਮੈਂ ਦਿੱਲੀ ਸੀ, ਮੈਂ ਦਿੱਲੀ ਤੋਂ ਸਿੱਧਾ ਅੱਜ ਸਵੇਰੇ ਪੰਜ ਵਜੇ ਚੱਲਿਆ, ਸਿੱਧਾ ਤੁਹਾਡੇ ਪਿੰਡ ਆਇਆ। ਖਨੌਰੀ ਵਿੱਚ ਦੀ, ਪਾਤੜਾਂ, ਨਰਵਾਣਾ, ਜੀਂਦ ਵਿੱਚ ਦੀ, ਕਿਉਂਕਿ ਮੇਰਾ ਫਰਜ਼ ਬਣਦਾ ਹੈ। ਉਹ ਮਾਵਾਂ ਬੈਠੀਆਂ ਨੇ, ਮਾਵਾਂ ਭੈਣਾਂ ਨੂੰ ਪਤਾ ਹੁੰਦਾ ਨਾ ਚੁੱਲ੍ਹਾ ਕਿਵੇਂ ਚੱਲਦਾ ਹੈ। ਮੇਰਾ ਫਰਜ਼ ਹੈ, ਮੈਂ ਕਿਸੇ ਘਰ ਦਾ ਚੁੱਲ੍ਹਾ ਨਹੀਂ ਬੁਝਣ ਦੇਊਂਗਾ ਜਿੰਨਾ ਚਿਰ ਤੁਸੀਂ ਮੈਨੂੰ ਮੁੱਖ ਮੰਤਰੀ ਰੱਖੋਗੇ। ਹਾਂ, ਜੇ ਮੇਰੇ ਕੰਮ ਨਾ, ਨਾ ਚੰਗੇ ਲੱਗੇ ਮੈਨੂੰ ਲਾਹ ਦਿਓ, ਇਹ 'ਚ ਕਿਹੜੀ ਗੱਲ ਹੈ? ਮੈਂ ਕਿਹੜਾ ਕੋਈ ਕੁੰਭ ਵਾਲਾ ਮੇਲਾ ਵੀ ਬਾਰਾਂ ਸਾਲ ਰਹਿਣਾ, ਲਾਹ ਦਿਓ ਜੇ ਨਾ ਚੰਗਾ ਲੱਗਿਆ।
ਗੱਲ ਸਹੀ ਗੱਲ ਹੈ ਜੀ।
ਪਰ ਬਿਜਲੀ ਦੇ ਬਿੱਲ ਤੋਂ ਲੈ ਕੇ ਜੋ ਮੈਂ ਹੁਣ ਅੱਜ ਕੋਈ ਰਾਜਨੀਤਿਕ ਗੱਲ ਨਹੀਂ ਕਰਨੀ, ਮੈਂ ਚਾਹੁੰਦਾ ਯਾਰ ਮੇਰੇ ਪੰਜਾਬ ਦੇ ਲੋਕ ਘੁੱਗ ਵਸਣ, ਉਹਨਾਂ ਦਾ ਜੀਵਨ ਸਤਰ ਉੱਚਾ ਚੱਕਿਆ ਜਾਵੇ, ਆਮ ਘਰਾਂ ਦੇ ਬੱਚੇ ਬੱਚਿਆਂ ਨੂੰ ਨੌਕਰੀਆਂ ਮਿਲਣ, ਪੜ੍ਹ ਕੇ ਜੋ ਨੰਬਰ ਲੈਂਦੇ ਨੇ ਉਹਦੇ ਹਿਸਾਬ ਨਾਲ ਨੌਕਰੀਆਂ ਮਿਲਣ, ਕੋਈ ਸਿਫਾਰਿਸ਼ ਨਾ ਚੱਲੇ। ਕੋਈ ਕਿਸੇ ਦਾ ਸੱਤ ਸੌ ਨੰਬਰ ਦਾ ਪੇਪਰ ਸੀ, ਛੇ ਸੌ ਅੱਸੀ ਨੰਬਰ ਆ ਗਏ, ਇਸ ਕਰਕੇ ਨੌਕਰੀ ਨਹੀਂ ਮਿਲੀ ਕਿਉਂਕਿ ਪਿਓ ਕੋਲੇ ਪੈਸੇ ਨਹੀਂ ਸੀ ਜਾਂ ਪਿਓ ਐਮ ਐਲ ਏ ਨੂੰ ਨਹੀਂ ਜਾਣਦਾ ਸੀ। ਇਹ ਕੰਮ ਨਹੀਂ ਹੁੰਦਾ। ਤੁਹਾਡੇ ਪਿੰਡ ਵੀ ਨੌਕਰੀਆਂ ਮਿਲੀਆਂ ਹੋਣਗੀਆਂ ਇੱਕ ਦੋ,
ਹਾਂਜੀ ਹਾਂਜੀ ਮਿਲਿਆ ਨਹੀਂ, ਮਿਲਿਆ ਨਹੀਂ ਨਹੀਂ ਜੀ।
ਹੈਂ? ਕੋਈ ਪੈਸਾ ਲੱਗਿਆ, ਕਿਸੇ ਸਿਫਾਰਿਸ਼ ਲੱਗੀ ਹੈ? ਸੋ ਤੁਹਾਡੇ ਕਰਕੇ ਖੜੇ ਹਾਂ। ਮੈਂ ਕਿਹਾ ਸੀ ਕਿ ਬਾਹਰਲੇ ਮੁਲਕਾਂ ਤੋਂ ਵਾਪਸ ਆਉਣ ਲੱਗਣਗੇ ਮੁੰਡੇ, ਕੈਨੇਡਾ ਅਮਰੀਕਾ ਛੱਡ ਕੇ ਵਾਪਸ ਆਉਣ ਲੱਗਣਗੇ। ਮੈਨੂੰ ਰੋਜ਼ ਚਾਰ ਪੰਜ ਫੋਨ ਆਉਂਦੇ ਨੇ, ਬਾਈ ਵਾਪਸ ਆ ਰਹੇ ਹਾਂ। ਮੈਂ ਕਿਹਾ ਆ ਜਾਓ, ਗੁਰੂ ਨਾਨਕ ਦੇਵ ਦੀ ਧਰਤੀ ਹੈ, ਸ਼ਹੀਦ ਭਗਤ ਸਿੰਘ ਦੀ ਧਰਤੀ ਹੈ, ਆ ਜਾਓ ਆਪਾਂ ਆਪਣੀ ਧਰਤੀ ਨੂੰ ਠੀਕ ਕਰ ਲੈਂਦੇ ਹਾਂ ਯਾਰ। ਕਿਉਂ ਜਾਂਦੇ ਹੋ ਭੱਜ ਕੇ ਰੁੱਸ ਕੇ ਰੁੱਸ ਰੁੱਸ ਕੇ ਗਏ ਹੋ ਜੀ? ਮਨਾਵਾਂਗੇ, ਕੋਈ ਗੱਲ ਨਹੀਂ, ਆਪਣੀ ਮਨਾ ਲਾਂਗੇ, ਪੈਰ ਫੜ ਲਾਂਗੇ, ਆ ਜਾਓ ਘਰੇ ਆ ਜਾਓ ਆਪਾਂ ਘਰ। ਹੋਰ ਕੋਈ ਪੈਸੇ ਕਮਾਉਣ ਨਹੀਂ ਆਏ ਅਸੀਂ ਇੱਥੇ। ਪੈਸੇ ਕਮਾਉਣੇ ਹੁੰਦੇ ਮੈਂ ਤੁਹਾਡੇ ਪਿੰਡ ਇੱਕ ਸ਼ੋਅ ਦਾ ਮੈਂ ਵੀ ਪੰਜ ਲੱਖ ਲੈਂਦਾ ਫਿਰ। ਤੁਹਾਡੇ ਪਿੰਡ ਮੈਂ ਇੱਕ ਸ਼ੋਅ ਕਰਨ ਦਾ ਪੰਜ ਲੱਖ ਲੈਂਦਾ ਮੈਂ ਵੀ। ਹੁਣ ਮੈਂ ਹੁਣ ਮੈਂ ਹਰੇਕ ਪਰਿਵਾਰ ਨੂੰ ਪੰਜ ਲੱਖ ਦੇ ਕੇ ਜਾ ਰਿਹਾ, ਤੇ ਮੈਨੂੰ ਕੀ ਲੋੜ ਸੀ ਵੀ ਪੰਗਾ ਲੈਣ ਦੀ ਇਹਨਾਂ ਨਾਲ? ਇੱਥੇ ਸਾਰੀਆਂ ਪਾਰਟੀਆਂ ਦੇ ਬੰਦੇ ਖੜੇ ਹੋਣਗੇ, ਤੁਹਾਡਾ ਆਪਣਾ ਡੈਮੋਕ੍ਰੈਟਿਕ ਰਾਈਟ ਹੈ, ਲੋਕ ਦਾ ਹੱਕ ਹੈ, ਜਿਹੜੀ ਮਰਜ਼ੀ ਪਾਰਟੀ ਨਾਲ ਖੜੋ। ਪਰ ਇੱਕ ਮੈਂ ਬੇਨਤੀ ਕਰਦਾ, ਭਾਵੇਂ ਜਿਹਨੂੰ ਮਰਜ਼ੀ ਪਾਓ, ਪਰ ਆਪਣੀ ਮਰਜ਼ੀ ਨਾਲ ਪਾਓ, ਕਿਸੇ ਮਾਮੇ ਫੁੱਫੜ ਦੇ ਕਹਿਣ ਤੇ ਨਾ ਪਾਓ, ਕਿਸੇ ਤੋਂ ਪੈਸੇ ਲੈ ਕੇ ਜਾਂ ਦਾਰੂਆਂ ਲੈ ਕੇ ਜੇ ਉਹ ਨਹੀਂ ਪਾਓ। ਇਹ ਹੁਣ ਫੇਰ ਆਉਣਗੇ, ਹੁਣ ਵੰਡਣ, ਸਾਡੇ ਕੋਲ ਤਾਂ ਹੈ ਨਹੀਂ। ਸੋ ਅਸੀਂ ਤਾਂ ਤੁਹਾਡੇ ਨਾਲ ਖੜਾਂਗੇ। ਆਹ ਬੋਰਡ, ਆਹ ਜਿਹੜਾ ਬੋਰਡ ਹੈ, ਮੈਨੂੰ ਲੱਗਦਾ ਡੇਢ ਦੋ ਸੌ ਸਾਲ ਦਾ ਪੁਰਾਣਾ ਹੋਊਗਾ।
ਸੌ ਸਾਲ ਹੋਊਗਾ। ਕਿੰਨੇ ਤੂਫਾਨ ਤੇ ਕਿੰਨੀਆਂ ਚੱਲੀਆਂ ਹੋਣਗੀਆਂ, ਫਿਰ ਵੀ ਕਿਉਂ ਖੜਾ ਹੈ? ਜੜ੍ਹਾਂ ਨਾਲ ਜੁੜਿਆ ਹੋਇਆ। ਗਮਲੇ ਵਾਲੇ ਬੂਟੇ ਜਿਹੜੇ ਨੇ ਛੋਟੀ ਜਿਹੀ ਹਨੇਰੀ ਨਾਲ ਹੀ ਡਿੱਗ ਪੈਂਦੇ ਨੇ, ਜਿਹਦੀਆਂ ਜੜ੍ਹਾਂ ਨੇ। ਮੈਂ ਪਿੰਡਾਂ ਨਾਲ ਜੁੜਿਆ ਹੋਇਆ। ਆਹ ਸਤੌਜ ਮੇਰਾ, ਗੁਜਰਾਂ 'ਚ ਸਾਡੀਆਂ ਦਸ ਗਿਆਰਾਂ ਰਿਸ਼ਤੇਦਾਰੀਆਂ ਇੱਥੋਂ ਕੁੜੀਆਂ ਵਿਆਹੀਆਂ ਨੇ, ਸਾਡੇ ਪਿੰਡੋਂ ਕੁੜੀਆਂ ਇੱਥੇ ਵਿਆਹੀਆਂ ਨੇ, ਹਨਾ। ਪੱਤਲਾਂ ਲੈ ਕੇ ਜਾਂਦੇ ਹੁੰਦੇ ਸੀ ਆਪਾਂ ਪਹਿਲਾਂ। ਬਾਪਾ ਦਾ ਆਪਣੇ ਪਿੰਡ ਆ ਯਾਰ, ਤੁਸੀਂ ਤਾਂ ਮੇਰੇ ਚਾਚੇ ਤਾਏ ਹੋ, ਤੁਸੀਂ ਮੇਰੇ ਛੋਟੇ ਵੱਡੇ ਭਾਈ ਹੋ। ਇਹਨਾਂ ਨੇ ਕੀ ਕੀਤਾ ਸੀ? ਅੱਛਾ, ਪਹਿਲਾਂ ਐ ਕੋਈ ਮੁੱਖ ਮੰਤਰੀ ਦੇਖਿਆ ਪਹਿਲਾਂ?
ਨਾ ਜੀ। ਕੋਈ ਨਹੀਂ।
ਨਹੀਂ ਸੀ।
ਨਾ ਜੀ।
ਮਹਿਲਾਂ ਦੇ ਕੁੰਡੇ ਬੰਦ ਕਰ ਲਏ, ਲੋਕਾਂ ਨੇ ਬਾਹਰੋਂ ਲਾਤੇ। ਤੁਹਾਡੇ ਨਾਲ ਆ, ਤੁਹਾਡੇ ਵਰਗੇ ਐਂ ਰਹਾਂਗੇ। ਪਰਿਵਾਰਾਂ 'ਚ ਦੁੱਖ ਆ ਗਿਆ, ਚਲੋ ਆਤਮਾ ਦਾ ਭਾਣਾ, ਬਾਬਾ ਸਕਦੇ ਜੋ ਮਿੱਠਾ ਜਾਣਨਾ ਪੈਂਦਾ ਭਾਣੇ ਨੂੰ, ਪਰ ਉਹ ਮੈਂ ਮੁਖੀਆ ਹੋਣ ਦੇ ਨਾਤੇ, ਲਾਣੇਦਾਰ ਹੋਣ ਦੇ ਨਾਤੇ ਪੰਜਾਬ ਦਾ ਮੈਂ ਪਰਿਵਾਰਾਂ ਸੰਭਾਲੂੰਗਾ। ਬੇਨਤੀ ਵੀ ਕਰਕੇ ਜੇ ਥੋੜ੍ਹੇ ਪਹਿਲਾਂ ਦਾ ਕਰੋ ਕਿ ਸਾਡੇ ਕੰਮ ਚੱਲੀਏ। ਜਿਵੇਂ ਮੁੰਡਿਆਂ ਨੇ ਮੈਨੂੰ ਦੱਸਿਆ ਇੱਥੇ ਚਿੱਟਾ ਆਉਂਦਾ, ਮੈਨੂੰ ਮੁੰਡਿਆਂ ਨੇ ਦੱਸਿਆ, ਮੈਂ ਮੁੰਡੇ ਦਾ ਨਾਂ ਨਹੀਂ ਲੈਂਦਾ।
ਆਉਂਦਾ ਜੀ।
ਮੈਨੂੰ ਕਹਿੰਦਾ ਲਿਖ ਕੇ ਦੇ ਦੇ ਕਿੰਨੇ ਵਜੇ ਆਉਂਦਾ, ਕਿੱਥੇ ਆਉਂਦਾ, ਕੱਲ੍ਹ ਨੂੰ ਅੰਦਰ ਲੋਕਾਂ ਦੇ ਘਰ ਬਰਬਾਦ, ਉਹਨਾਂ ਨੂੰ ਕਿਉਂ ਛੱਡੀਏ ਆਪਾਂ? ਪਿੰਡ ਨੂੰ ਪਤਾ ਹੁੰਦਾ ਸਾਰਾ ਕਿ ਕਿੱਥੋਂ ਆਉਂਦਾ ਤੇ ਕਿੱਥੇ ਜਾਂਦਾ ਤੇ ਕੀ ਸਾਰਾ ਕੁਝ। ਥੋੜ੍ਹਾ ਜਿਹਾ ਦੱਸ ਦਿਆ ਕਰੋ, ਪਹਿਲਾਂ ਕਰ ਲੈਂਦੇ ਪ੍ਰਬੰਧ। ਚਲੋ ਕੋਈ ਨਹੀਂ,
ਪਰ ਪਤਾ ਕਿਹਨੂੰ ਨਹੀਂ ਹੈਗਾ ਸਭ
ਨਹੀਂ ਦੱਸਤਾ ਦੱਸ ਤੁਹਾਨੂੰ ਪਤਾ ਲੱਗ।
ਸਰਕਾਰ ਨੂੰ ਵੀ ਪਤਾ ਹੁੰਦਾ ਜੀ, ਸਰਕਾਰ ਨੂੰ ਵੀ ਪਤਾ ਹੁੰਦਾ ਜੀ ਨਸ਼ਾ ਕਿੱਥੋਂ ਆਉਂਦਾ।
ਮੈਂ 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 ਪਤਾ ਕੀ ਪਤਾ ਕੀ
ਸੱਤ ਸਾਲ ਹੋ ਗਏ ਪਹਿਲੇ ਉਰੇ ਵਿਕਦੀ ਨਹੀਂ, ਉਹ ਕਹਿੰਦਾ ਪ੍ਰਸ਼ਾਸਨ ਕਿਉਂ ਨਹੀਂ ਆਇਆ, ਕਿਉਂ ਕਿਸੇ ਨੇ
ਮੈਨੂੰ ਤਾਂ ਦੋ ਸਾਲ ਹੀ ਹੋਏ ਨੇ,
ਫੇਰ।
ਚਲੋ ਬਸ ਬਸ, ਮੈਨੂੰ ਤਾਂ ਦੋ ਹੀ ਹੋਏ ਨੇ। ਸੋ ਮੈਂ ਇਹ ਕਹਿਣਾ, ਮੈਨੂੰ ਅੱਜ ਪਤਾ, ਅੱਜ ਮੈਨੂੰ ਦੱਸਿਆ ਮੁੰਡਿਆਂ, ਅੱਜ ਦੱਸਿਆ ਮੁੰਡਿਆਂ ਪੰਜਾਬ ਦੇ ਇੱਕ ਮਿੰਟ, ਮੁੰਡਿਆਂ ਨੇ ਦੱਸਿਆ ਕੱਲ ਨੂੰ ਅੰਦਰ ਹੋਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਨਦੀਪ ਕੌਰ ਵੀਰੇ।
ਮਨਦੀਪ, ਕੀ ਲੱਗਦਾ ਸੁੱਖੀ ਤੁਹਾਡਾ ਤੇ ਕੀ ਕਹਿਣਾ?
ਮੇਰੇ ਹਸਬੈਂਡ ਨੇ ਵੀਰੇ, ਉਹ ਨਿਰਦੋਸ਼ ਚੱਕੇ ਗਏ ਵੀਰੇ। ਤੇ ਅੱਜ ਸੀਐਮ ਆਇਆ ਸੀ, ਮੇਰੀ ਇੱਕ ਪਰਸੈਂਟ ਵੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ, ਸਗੋਂ ਮੈਨੂੰ ਲਿਜਾ ਕੇ ਕਮਰੇ 'ਚ ਬੰਦ ਕਰਤਾ ਵੀ ਕਿਤੇ ਇਹ ਕੋਈ ਗੱਲ ਨਾ ਕਰਦੇ ਵਿੱਚ। ਤੇ ਜਿੱਦੇ ਸੁੱਖੀ ਚੱਕਿਆ ਵੀਰੇ, ਮੇਰੇ ਚਾਚੇ ਮੁੱਕੇ ਨੇ, ਪਿੰਡ ਦੇ ਵੀਰ ਭਾਈ ਮੁੱਕੇ ਨੇ। ਸੁੱਖੀ ਨੇ ਮੀਡੀਆ ਬੁਲਾ ਕੇ ਪਹਿਲਾਂ ਆਪ ਬਿਆਨ ਦਿੱਤੇ ਨੇ ਵੀ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਇਹ ਦਾਰੂ ਲਿਆਂਦੀ ਆ, ਪਿਆਈ ਆ, ਇਹਨਾਂ ਨੂੰ ਵੇਚੀ ਆ, ਉਹਨਾਂ ਨੂੰ ਫੜਿਆ ਜਾਵੇ। ਤੇ ਉਹ ਤੋਂ ਬਾਅਦ ਪੁਲਿਸ ਨੇ ਸੁੱਖੀ ਉਹ ਚੱਕ ਲਿਆ ਵੀ ਕਿਤੇ ਉਹ ਕੋਈ ਚੱਕਣ ਨਾ ਚੱਕ ਲੇ।
ਵੀ ਪੋਸਟਮਾਰਟਮ ਵਗੈਰਾ।
ਕੀ ਕੀ ਕਾਰਨ ਸਮਝਦੇ ਹੋ ਕਿ ਵੀ ਜਿਹੜਾ ਸੁੱਖੀ ਨੂੰ ਇੱਦਾਂ ਚੱਕਿਆ ਗਿਆ ਹੈਗਾ? ਤੁਹਾਡਾ ਤਾਂ ਘਰ ਵਾਲਾ ਸੀ, ਤੁਹਾਡੇ ਨਾਲ ਕਦੇ ਕੋਈ ਗੱਲ ਹੋਈ ਹੋਵੇ ਵੀ ਪਿੰਡ ਦਾ ਫਲਾਣੇ ਬੰਦੇ ਨਾਲ ਮੇਰੀ ਕੋਈ ਖਹਿਬਾਜ਼ੀ ਚੱਲਦੇ ਆ?
ਵੀਰੇ ਮੈਨੂੰ ਤਾਂ ਨਾ ਕੁਛ ਨਹੀਂ ਪਤਾ ਹੈਗਾ, ਠੀਕ ਆ, ਇਹ ਬੰਦਿਆਂ ਦੀਆਂ ਬਾਹਰ ਦੀਆਂ ਗੱਲਾਂ ਹੁੰਦੀਆਂ ਨੇ। ਮੈਨੂੰ ਤਾਂ ਐਂ ਪਤਾ ਵੀ ਉਹ ਨਿਰਦੋਸ਼ਾ ਚੱਕ ਲਿਆ ਪਿੰਡ 'ਚ, ਪੁੱਛ ਲਓ ਜਿਹਤੋਂ ਮਰਜ਼ੀ ਪੁੱਛ ਲਓ, ਜੇ ਉਹ ਕੰਮ ਕਰਦਾ ਹੋਵੇ ਇੱਕ ਸਾਲ ਤੋਂ ਜਮੀ ਵੀ ਉਹ ਇਸ ਕੰਮ 'ਚ ਨਹੀਂ ਤੀ ਹੈਗਾ।
ਪਹਿਲਾਂ ਕਰਦਾ ਸੀ ਉਹ ਇਹ ਕੰਮ?
ਪਹਿਲਾਂ ਵੀਰੇ ਹਾਂ, ਇੱਕ ਦੋ ਕੇਸ ਹੈਗੇ ਨੇ, ਪਹਿਲਾਂ ਕਰਦੇ ਸੀਗੇ, ਬਹੁਤ ਟਾਈਮ ਹੋ ਗਿਆ।
ਹੂੰ।
ਪਰ ਹੁਣ ਮਤਲਬ ਆ ਜਿਹੜਾ ਆਹ ਕੇਸ ਹੈ ਇਹਦੇ ਨਾਲ ਉਹਦਾ ਕੋਈ ਵੀ ਲਿੰਕ ਨਹੀਂ ਹੈਗਾ।
ਪਹਿਲਾਂ ਕਾਹਦੇ ਪਰਚੇ ਨੇ ਉਹਦੇ ਤੇ? ਕੀ ਕੀ ਚੀਜ਼ ਕਰਦਾ ਸੀ? ਕੀ
ਲੜਾਈਆਂ ਪੜਾਈਆਂ ਦੇ।
ਲੜਾਈਆਂ ਪੜਾਈਆਂ ਵੀਰੇ ਬਸ ਐਂ।
ਜੇ ਕੋਈ ਇਦਾਂ ਦੇ ਨਜਾਇਜ਼ ਸ਼ਰਾਬ ਲਿਆ ਕੇ ਵੀ ਵੇਚਦਾ ਸੀ ਜਾਂ ਕੁਝ ਹੋਰ ਕਰਦਾ ਸੀ ਤਾਂ ਜਿਹੜਾ ਕੋਈ ਪਰਚਾ ਹੈਗਾ ਪਹਿਲਾਂ?
ਸ਼ਰਾਬ ਦਾ ਇੱਕ ਇੱਕ ਪਰਚਾ ਵੀਰੇ, ਹਾਂ ਉਹ ਤੇ ਪਹਿਲਾਂ ਉਹ ਵੀ ਨਿਬੜਿਆ ਹੋਇਆ ਵੀਰੇ ਕੇਸ, ਉਹਦੀ ਉਹ ਸਜ਼ਾ ਕੱਟਿਆ ਆ ਤੇ ਹੁਣ ਤਾਂ ਜਮੀ ਨਿਰਦੋਸ਼ ਆ, ਹੁਣ ਤਾਂ ਕੋਈ ਮਤਲਬ ਹੀ ਨਹੀਂ ਤੀ ਹੈਗਾ ਉਹਨੂੰ ਚੱਕਣ ਦਾ।
ਕੋਈ ਪੰਚਾਇਤ ਨੇ ਤੁਹਾਡੀ ਸਪੋਰਟ ਕਰੀ? ਪੰਚਾਇਤ ਨਾਲ ਗੱਲ ਕੀਤੀ ਤੁਸੀਂ?
ਸਾਰਾ ਪਿੰਡ ਵੀਰੇ ਸਾਡੇ ਨਾਲ ਆ।
ਹੂੰ।
ਬਸ ਸਰਕਾਰ ਨੇ ਨਿਰਦੋਸ਼ਾ ਬਿਠਾ ਰੱਖਿਆ ਉਹ ਅੰਦਰ, ਤੇ ਹੁਣ ਸੀਐਮ ਨਾਲ ਕੋਈ ਵੀ ਗੱਲ ਨਹੀਂ ਹੋਣ ਦਿੱਤੀ ਹੈਗੀ ਮੇਰੀ ਕਿਸੇ ਨੇ, ਮੈਨੂੰ ਕਮਰੇ 'ਚ ਲਿਜਾ ਕੇ ਬੰਦ ਕਰਤਾ ਲੇਡੀਜ਼ ਪੁਲਿਸ ਬੁਲਾ ਕੇ।
ਨੇ ਸੰਗਰੂਰ ਵੀ ਡੀਸੀ ਦਫ਼ਤਰ ਬਾਹਰ ਧਰਨਾ ਲੱਗਿਆ ਰਿਹਾ ਹੈ, ਉੱਥੇ ਵੀ ਧਰਨਾ ਖਤਮ ਇਹੀ ਕਰਕੇ ਕਿਹਾ ਚੱਕਿਆ ਗਿਆ ਹੈਗਾ ਵੀ ਸਾਡੀ ਜਿਹੜੀ ਸਹਿਮਤੀਆਂ ਨੇ ਉਹ ਪ੍ਰਸ਼ਾਸਨ ਨਾਲ ਬਣੀਆਂ ਨੇ। ਫਿਰ ਕੀ ਸਹਿਮਤੀ ਬਣੀ ਹੈ ਜੇਕਰ ਤੁਸੀਂ ਕਹਿੰਦੇ?
ਉੱਥੇ ਵੀਰੇ ਮੁਲਾਜ਼ਮਾਂ ਨੇ ਸਾਨੂੰ ਐਂ ਕਿਹਾ, ਕਹਿੰਦੇ ਵੀ ਸਾਨੂੰ ਵੀ ਪਤਾ ਸੁੱਖੀ ਨਿਰਦੋਸ਼ ਆ, ਕਹਿੰਦੇ ਵੀ ਅਸੀਂ ਮਜਬੂਰ ਆ, ਇਹਨੂੰ ਅਸੀਂ ਛੱਡ ਨਹੀਂ ਸਕਦੇ। ਕਿਹੜੀ ਗੱਲੋਂ ਮਜਬੂਰ ਨੇ ਵੀਰੇ? ਜਾਂ ਤਾਂ ਸਾਡੇ ਘਰੋਂ ਕੁਛ ਫਸਿਆ ਹੋਵੇ, ਠੀਕ ਆ, ਸੁੱਖੀ ਕੋਲੋਂ ਕੋਈ ਮਤਲਬ ਸਾਨੂੰ ਸਬੂਤ ਤਾਂ ਦੇਣ ਵੀਰੇ, ਬਿਨਾਂ ਸਬੂਤ ਤੋਂ ਉਹਨੂੰ ਕਿਵੇਂ ਚੱਕ ਲਿਆ? ਮਨੀ ਮਨੀ ਫੜਿਆ, ਮਨੀ ਕੋਲੋਂ ਸਬੂਤ ਮਿਲੇ ਨੇ, ਉਹ ਮੰਨਿਆ। ਮਨੀ ਆਪ ਵੀ ਕਹਿੰਦਾ ਹੈ, ਜਿਹੜਾ ਮੁੰਡਾ ਵੇਚਦਾ ਸੀਗਾ ਪਿੰਡ 'ਚ, ਵੀ ਹਾਂ ਬਈ ਮੈਂ ਵੇਚਦਾ ਤੀ, ਮੈਂ ਸੁੱਖੀ ਦਾ ਇਹਦੇ ਨਾਲ ਕੋਈ ਲਿੰਕ ਨਹੀਂ ਹੈਗਾ। ਉਹ ਕਾਹਦੇ ਬੇਸ 'ਤੇ ਚੱਕ ਲਿਆ, ਸਾਨੂੰ ਐਂ ਨਹੀਂ ਸਮਝ ਆਉਂਦੀ ਹੈਗੀ ਵੀਰੇ।